JDLC group.
ਚੱਲਣ ਤੋਂ ਪਹਿਲਾਂ ਕਰਦੇ ਤਿਆਰੀ ਹੈ JDLC ਵਾਲੇ, ਦੇਖੋ ਕੀ ਹਾਲਾਤ ਹੈ।
ਜਗਦੀਪ।
ਪੇਂਟ ਦੇਖੋ ਕਿੰਨਾ ਕਿੰਨਾ ਟੰਗਿਆ ਟਰੈਕਟਰ ਤੇ। ਇੱਕ 50 42 ਹੈ, ਇੱਕ 53 ਦਾ। ਭਰੀ ਜਾਂਦੇ ਆ ਟੈਂਕੀਆਂ 'ਚ ਪਾਣੀ ਤੇ ਮਿਸਤਰੀ ਹੋਰੀਂ ਦੇਖੀ ਜਾਂਦੇ ਗੱਲਬਾਤ, ਕਮੀ ਪੇਸ਼ੀ ਨਹੀਂ ਟਰੈਕਟਰ 'ਚ, ਚਲਾਉਣਗੇ।
ਤਿਆਰੀਆਂ ਪੂਰੀਆਂ ਜ਼ੋਰਾਂ ਤੇ ਕਰਦੇ ਆ ਚਲਾਉਣ ਤੋਂ ਪਹਿਲਾਂ JDLC ਵਾਲੇ।
ਵੀਰੋ, ਉਹ ਆਪਣੀ ਕੌਮ ਦੇ ਯੋਧੇ, ਆਪਣੀ ਕੌਮ ਦੇ ਵਾਰਸ, ਜਿਨ੍ਹਾਂ ਨੇ ਕਹਿੰਦੇ ਕਦੇ ਅੰਗਰੇਜ਼ਾਂ ਨੂੰ ਖੰਘਣ ਨਹੀਂ ਦਿੱਤਾ ਜੀ, ਭਾਵੇਂ ਸਭਰਾਓ ਦੀ ਲੜਾਈ ਹੋਵੇ, ਭਾਵੇਂ ਪਾਣੀਪਤ ਦੀ ਲੜਾਈ ਹੋਵੇ। ਆਹ ਏਰੀਆ ਕਹਿੰਦੇ ਮੇਰੇ ਵੀਰੋ, ਖੌਰੀਏ ਭਰਾ ਵੱਲੋਂ ਸਾਡੇ ਬੋਲਾਂ ਦੇ ਲਈ ਭੇਜੇ ਜਾ ਰਹੇ ਆ। ਵੀਰਾਂ ਦਾ ਦਿਲੋਂ ਧੰਨਵਾਦ ਕਰ ਰਹੇ ਆ ਮੇਰੇ ਵੀਰੋ, ਦਿਲੋਂ। ਆ ਜਾਓ ਜੀ। ਪ੍ਰਿੰਸ ਜੀ, ਆ ਜਾਓ ਇੱਧਰਲੇ ਪਾਸੇ। ਆ ਜਾਓ ਬੱਚਾ ਜੀ, ਰੋਕ ਲਓ ਜੀ। ਬਸ ਥੋੜ੍ਹਾ ਹੀ ਟਾਈਮ ਲਾਉਂਦਾ, ਜ਼ਿਆਦਾ ਟਾਈਮ ਨਹੀਂ ਲਾਉਂਦਾ। ਆਹ ਟਰੈਕਟਰ ਆ ਜੀ ਜਿਹੜਾ, ਇਹ ਹਰਿਆਣੇ ਦੇ ਫਤਿਹਾਬਾਦ ਦੇ ਰਤੀਏ ਤੋਂ ਪਹੁੰਚਿਆ, ਮਸਾਹ ਵਾਲਾ ਪਿੰਡ ਆ, ਅਮਨ ਸੰਧੀ ਵਾਲੀ, ਨਾਲ ਪ੍ਰਿੰਸ ਜੀ ਦੇ ਵਿਰਕ ਤੇ ਨਾਲ ਸੀਪਾ ਬਰਾੜ। ਭਾਜੀ, ਤੁਹਾਨੂੰ ਮੇਲੇ ਦੇ ਪ੍ਰਬੰਧ ਕਿੱਦਾਂ ਦੇ ਲੱਗੇ ਤੇ ਮੇਲੇ ਦੇ ਇਨਾਮ ਕਿੱਦਾਂ ਲੱਗੇ? ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਮੇਲੇ ਦੇ ਵਿੱਚ ਕਿੱਦਾਂ ਦੀ ਚੇਂਜਿੰਗ ਚਾਹੁੰਦੇ ਹੋ, ਕਿੱਦਾਂ ਦੇ ਇਨਾਮ ਚਾਹੁੰਦੇ ਹੋ?
ਮੇਲੇ ਦੇ ਪ੍ਰਬੰਧ ਬਹੁਤ ਵਧੀਆ ਲੱਗੇ ਜੀ ਤੇ ਬਹੁਤ ਵਧੀਆ ਮੇਲਾ ਕਰਾਇਆ ਭਰਾਵਾਂ ਨੇ, ਇਦਾਂ ਹੀ ਮੇਲੇ ਹੁੰਦੇ ਰਹਿਣ ਜੀ।
ਤੇ ਇਨਾਮ ਨੇ ਜਿਹੜੇ ਜਾਂ ਚੇਂਜਿੰਗ ਕੀ ਚਾਹੁੰਦੇ ਹੋ ਆਉਣ ਵਾਲੇ ਟਾਈਮ ਦੇ ਵਿੱਚ?
ਨਹੀਂ, ਚੇਂਜਿੰਗ ਤਾਂ ਕੁਛ ਨਹੀਂ, ਮੇਲੇ ਇਮਾਨਦਾਰੀ ਨਾਲ ਹੋਣ, ਵਧੀਆ ਕਮੇਟੀਆਂ ਵਧੀਆ ਮੇਲੇ ਕਰਾਉਣ, ਕੋਈ ਬਹੁਤ ਵਧੀਆ ਹੈ।
ਤੇ ਸਾਰੇ ਦਰਸ਼ਕਾਂ ਦਾ ਇੱਕ ਵਾਰੀ ਧੰਨਵਾਦ ਆ, ਤਾੜੀ ਮਾਰ ਲਓ ਜੀ ਇੱਕ ਵਾਰੀ ਸਾਰੇ ਭਰਾ ਸਾਡੇ ਜਿਹੜੇ ਜੁੜੇ ਹੋਏ ਹੋ, ਬਹੁਤ ਬਹੁਤ ਧੰਨਵਾਦ ਆ। ਪ੍ਰਿੰਸ ਜੀ, ਆ ਜਾਓ ਤੁਸੀਂ ਵੀ।
ਲਾਗੇ ਆਉਣ ਦੇ ਮੇਰਾ ਵੀਰ, ਹੁਣ ਜਲਦੀ ਦੇ ਨਾਲ ਪ੍ਰਬੰਧਕ
ਨੇ ਜੀ ਕਮੇਟੀ ਦੇ, ਤੇ ਆਪਣਾ ਬਹੁਤ ਹੀ ਸੋਹਣਾ ਇਨਾਮ ਬਹੁਤ ਵਧੀਆ ਰੱਖੇ ਆ। ਇਹਦੇ ਨਾਲ ਕੀ ਹੈ ਕਿ ਜਿੰਨੇ ਟਰੈਕਟਰ ਵਾਲੇ ਖੇਡਣ ਵਾਲੇ ਵੀਰ ਨੇ, ਉਹਨਾਂ ਨੂੰ ਹੋਰ ਉਤਸ਼ਾਹ ਮਿਲਦਾ। ਤੇ ਕਮੇਟੀ ਦੇ ਰੂਲਸ ਮੈਨੂੰ ਬਹੁਤ ਵਧੀਆ ਲੱਗੇ ਆ, ਯਾਨੀ ਕਿ ਬਹੁਤ ਸਟ੍ਰਿਕਟ ਆ। ਇਹਦੇ ਕਰਕੇ ਆਉਣ ਵਾਲੇ ਜਿਹੜੇ ਅੱਗੇ ਮੇਲੇ, ਇਸ ਕਮੇਟੀ ਤੋਂ ਹੋਰ ਉਹਨਾਂ ਨੂੰ ਸੀਖ ਲੈਣੀ ਚਾਹੀਦੀ ਆ। Thank you.
ਬਹੁਤ ਬਹੁਤ ਧੰਨਵਾਦ ਜੀ ਰਵੀ ਬਰਾੜ ਜੀ, ਸੀਤਾ ਬਰਾੜ ਜੀ। ਆਓ ਜੀ ਕਰਾ।
ਜਿਹੜੇ ਸਾਡੇ ਕਮੇਟੀ ਮੈਂਬਰ ਇਹ ਸਤਲੁਜ ਦੇ ਪਾਣੀ ਵਰਗੇ ਆ, ਜਿੱਧਰ ਨੂੰ ਚੱਲਦੇ ਆ ਨਾਲ ਲੈ ਕੇ ਚੱਲਦੇ ਆ, ਜਿਹਨੂੰ ਹੰਢਾਉਣਾ ਹੋਵੇ ਪੂਰਾ ਹੰਢਾਉਂਦੇ ਆ। ਇਹ ਬਿਲਗੇ ਵਾਲੇ ਮਿੱਤਰ ਹੈ, ਧੰਨਵਾਦ ਕੀਤਾ ਜਾ ਰਿਹਾ। ਆਹ ਟਰੈਕਟਰ ਕਹਿੰਦੇ JDLC ਵਾਲਿਆਂ ਦਾ ਬੜੇ ਦੂਰੋਂ ਚੱਲ ਕੇ ਆਇਆ, ਜੌਂਡੀਅਰ 50 42। ਉਧਰ ਸਰਦਾਰ ਗੁਰਨਾਮ ਸਿੰਘ ਜੀ ਪ੍ਰਧਾਨ ਸਾਹਿਬ ਸਟੇਜ ਤੇ ਹੈ, ਦਿਲੋਂ ਧੰਨਵਾਦ। ਨਾਲ ਰਜਿੰਦਰ ਸਿੰਘ ਜੀ ਪੱਤਰਕਾਰ ਸਾਹਿਬ, ਨਾਲ ਸਾਡੀ ਵੱਡੀ ਸ਼ਖਸੀਅਤ ਹੈ ਜਿਨ੍ਹਾਂ ਦੇ ਵੱਲੋਂ ਕਹਿੰਦੇ ਇਹਨਾਂ ਬੱਚਿਆਂ ਨੂੰ ਵੱਡੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਸੁਰਿੰਦਰਪਾਲ ਬਿਗ ਮਸਲ ਜਿੰਮ ਫਿਲੌਰ ਵਾਲੇ, ਸਾਡੇ ਜੱਗੇ ਭਰਾ ਹੋਣਾਂ ਦੇ ਔਰ ਗੋਪੀ ਸਮਰਾ ਹੋਣਾਂ ਦੇ ਉਸਤਾਦ ਜੀ ਬੈਠੇ ਹੋਏ ਆ। ਦਿਲੋਂ ਧੰਨਵਾਦ ਉਹਨਾਂ ਭਰਾਵਾਂ ਦਾ। ਸੋ ਇੱਥੇ ਵੱਡੀ ਜ਼ਿੰਮੇਵਾਰੀ ਸੁਰਿੰਦਰਪਾਲ ਜੀ ਫਿਲੌਰ ਵਾਲੇ। ਸਰਦਾਰ ਸੁਰਜੀਤ ਸਿੰਘ ਜੀ ਲੰਬੜਦਾਰ ਸਾਹਿਬ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਹੈ। ਉੱਪਲ ਭੂਪੇ ਵਾਲੇ, ਜਿਨ੍ਹਾਂ ਨੇ ਜੁਗਾੜੂ ਟਰੈਕਟਰਾਂ ਦੇ ਲਈ ਸਪਲੈਂਡਰ ਮੋਟਰਸਾਈਕਲ ਦੇ ਕੇ ਮਾਣ ਦਿੱਤਾ ਹੈ। ਬਹੁਤ ਬਹੁਤ ਧੰਨਵਾਦ, ਸਤਿਕਾਰ ਕੀਤਾ ਜਾ ਰਿਹਾ ਹੈ।
ਲਾਹੌਰੀਆ ਬਾਈ, ਉਹ ਦੇਖ ਸਾਹਮਣੇ, ਉਹ ਕਹਿੰਦੇ ਨੋਟਾਂ ਦੇ ਬੱਦਲ ਤਾਹਾਂ ਨੂੰ ਉੱਡਦੇ ਫਿਰਦੇ ਆ। ਇਹ ਨੋਟਾਂ ਦੇ ਬੱਦਲ ਨੇ, ਉਹ ਸਿੱਧੀ ਅੱਗ ਨਹੀਂ ਲੱਗਦੀ ਪੈਸਿਆਂ ਨੂੰ, ਇਹ ਨੋਟਾਂ ਦੇ ਬੱਦਲ ਨੇ। ਉਹ ਕਹਿੰਦੇ ਅਮਨ ਸੰਧੂ ਆ ਰਿਹਾ, ਇਹ ਪ੍ਰਿੰਸਦੀਪ ਵਿਰਕ ਹੋਣਾਂ ਦਾ ਟਰੈਕਟਰ ਆ, ਅਮਨ ਸੰਧੂ। ਇਹ ਕਹਿੰਦੇ JDLC group ਦਾ ਟਰੈਕਟਰ ਮੇਰੇ ਵੀਰੋ, ਖੇਡ ਦੇ ਮੈਦਾਨ ਦੇ ਵਿੱਚ। ਉਹ ਬੱਲੇ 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 ਬੱਲੇ।
ਆਓ ਬੱਲੇ ਬੱਲੇ ਹੋ ਗਈ ਆ ਤੇ ਸਾਹਮਣੇ ਪਹਿਲਾ ਚੱਕਰ। ਉੱਪਰਲੇ ਪਾਸੇ ਜਦੋਂ ਸੰਤਰੀ ਰੰਗ ਦਾ ਭੱਲੂ ਜਿਹਾ ਚੱਲਦਾ ਨਾ, ਉਹਦੇ ਸਾਹਮਣੇ ਜਦੋਂ ਸਲੈਂਸਰ ਦੀ ਲਾਈਟ ਨਿਕਲਦੀ ਆ ਤੇ ਪਤਾ ਲੱਗਦਾ ਜਦੋਂ ਨਾਲ ਡਰੋਨ ਚੱਲਦਾ ਤੇ ਲਾਈਟਾਂ ਤਿੰਨ ਇਕੱਠੀਆਂ ਨਾ ਅਸਮਾਨ ਤੇ ਉੱਡਦੀਆਂ ਨੇ। ਹੋ ਗਈ ਬੱਲੇ ਬੱਲੇ। ਆਹ ਪਹਿਲਾ ਚੱਕਰ, ਆਹ ਪਹਿਲਾ ਚੱਕਰ, ਆਹ ਪਹਿਲਾ ਚੱਕਰ। ਜਸਮਨ ਸੰਘਾ, ਸੁਖਮਨ ਸੰਘਾ, ਮੀਕਾ ਜਲੰਧਰ, ਓਂਕਾਰ ਜੈਨ, ਜੱਗਾ ਉੱਪਰ ਤੇ ਸਾਰੇ ਮਿੱਤਰ।
ਕਹਿੰਦੇ ਇਹਨੂੰ ਜੌਂਡੀਅਰ ਕਹਿੰਦੇ ਨੇ, ਇਹਨੂੰ ਜੌਂਡੀਅਰ ਕਹਿੰਦੇ ਆ। ਓਏ ਉੱਡਣਾ ਤੋਤਾ, ਓਏ ਉੱਡਣਾ ਤੋਤਾ ਗਰਾਊਂਡ ਦੇ ਵਿੱਚ। ਅਮਨ ਸੰਧੂ ਦਾ ਟਰੈਕਟਰ, JDLC group ਵਾਲੇ ਦਾ ਟਰੈਕਟਰ। ਇਹ ਤੇ ਗੋਪੀ ਸਮਰਾ ਮਾਣ ਕਰਦਾ, ਓਏ ਇਹ ਤੇ ਜੱਗਾ, ਓਏ ਜੱਗਾ ਉੱਪਰ ਮਾਣ ਕਰਦਾ, ਇਹ ਤੇ ਓਂਕਾਰ ਮਾਣ ਕਰਦਾ, ਇਹ ਤੇ ਜਸਮਨ ਮਾਣ ਕਰਦਾ, ਓਏ ਇਹ ਤੇ ਲਾਹੌਰੀਆ ਮਾਣ ਕਰਦਾ, ਇਹ ਤੇ ਮੀਕਾ ਮਾਣ ਕਰਦਾ ਮੇਰੇ ਮਿੱਤਰੋ। ਓਏ ਆ ਗਿਆ,
ਉਹ ਆ ਗਿਆ, ਉਹ ਆ ਗਿਆ ਟਰੈਕਟਰ, ਤਾੜੀਆਂ ਮਾਰਦੇ ਲਾਗੇ ਆ ਗਿਆ। ਆ ਟਰੈਕਟਰ ਕਹਿੰਦੇ JDLC ਬੜੇ ਦੂਰੋਂ ਚੱਲ ਕੇ ਆਇਆ ਭਰਾਵਾਂ ਦਾ ਟਰੈਕਟਰ। ਆ ਕਰੋਨਾ ਬੱਲੇ ਬੱਲੇ, ਪਰ ਇਧਰਲੇ ਪਾਸੇ ਆਹ ਕੁਝ ਕੁ ਪਲ ਬਾਕੀ ਰਹਿ ਗਿਆ। ਤਾੜੀਆਂ ਮਾਰਦੇ ਟਰੈਕਟਰ ਦੇ ਬਹੁਤ ਮਿੱਤਰਾਂ ਨੇ ਬਹੁਤ ਵਧੀਆ ਕੀਤੇ ਆ। ਲੈ ਵੀ ਲਾਡੀ, ਟਾਈਮ ਦੱਸੀ।
ਉਹਦਾ ਸਮਾਂ ਜੀ 2 ਮਿੰਟ 9 ਸੈਕਿੰਡ 3 ਮਾਈਕਰੋ ਜੀ। 2 ਮਿੰਟ 9 ਸੈਕਿੰਡ 3 ਮਾਈਕਰੋ ਦਾ ਸਮਾਂ ਲੱਗਿਆ।